ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ inderpreet kaur sanghera, ਜੋ ਕਿ ਤੁਹਾਡੇ ਨਾਲ ਅਮਰੀਕਾ ਦੀਆਂ ਖਬਰਾਂ ਸਾਂਝੀਆਂ ਕਰਾਂਗੀ। ਸਾਡੇ ਵਾਸਤੇ ਕੈਨੇਡਾ ਤੋਂ ਜਾਣਕਾਰੀ ਲੈ ਕੇ ਹਾਜ਼ਰ ਨੇ Mandeep Singh Tut. ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V nine Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਤੇ ਨਾਲ ਹੀ ਅਪੀਲ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀਆਂ ਰੋਜ਼ਾਨਾ ਅਪਡੇਟਸ ਖਬਰਾਂ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਕਿ ਅੱਜ ਕਿਹੜੀਆਂ ਖਬਰਾਂ ਖਾਸ ਸਾਹਮਣੇ ਆਈਆਂ। ਉਸ ਦੇ ਵਿੱਚ ਸਭ ਤੋਂ ਪਹਿਲਾਂ ਅਮਰੀਕਾ ਤੋਂ ਗੱਲ ਕਰਾਂਗੇ ਵੀ ਜਿੱਥੇ ਹੁਣ ਹੋਰ ਵੀ ਕਈ ਦੇਸ਼ਾਂ ਤੋਂ ਆਉਣ ਵਾਲਿਆਂ ਦੇ ਉੱਪਰ ਰੋਕ ਲਗਾਈ ਗਈ ਹੈ। ਪਹਿਲਾਂ ਉੱਨੀ ਦੇਸ਼ ਤੇ ਹੁਣ ਇਸ ਨੂੰ ਤੀਹ ਜਿਹੜਾ ਗਿਣਤੀ ਦੱਸੀ ਜਾ ਰਹੀ ਹੈ ਵੀ ਤੀਹ ਦੇਸ਼ਾਂ ਤੋਂ ਆਉਣ ਵਾਲਿਆਂ ਦੇ ਉੱਪਰ ਮੁਕੰਮਲ ਰੋਕ ਲਗਾਈ ਜਾ ਰਹੀ ਹੈ। ਇਸ ਤੋਂ ਇਲਾਵਾ ਡੋਨਲਡ ਟਰੰਪ ਨੂੰ ਲੈ ਕੇ ਇੱਕ ਸਰਵੇ ਸਾਹਮਣੇ ਆਇਆ ਜਿੱਥੋਂ ਪਤਾ ਲੱਗੇਗਾ ਵੀ ਕਿੰਨਾ ਕੁ ਲੋਕ ਚਾਹੁੰਦੇ ਨੇ ਡੋਨਲਡ ਟਰੰਪ ਨੂੰ। ਤੁਹਾਡੇ ਵਾਲੇ ਪਾਸੇ ਤੋਂ ਕਿਹੜੀਆਂ ਖਬਰਾਂ ਨੇ?
ਬਿਲਕੁਲ ਜੀ, ਕੈਨੇਡਾ ਤੋਂ ਵੀ ਕਾਫੀ ਖਾਸ ਖਬਰਾਂ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੀ, ਜਿਨ੍ਹਾਂ ਨੇ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਉਹਨਾਂ ਨੇ ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਬਾਈ ਹਜ਼ਾਰ ਦੇ ਕਰੀਬ ਲੋਕਾਂ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਤੇ ਹਾਲੇ ਹੋਰ ਉਹਨਾਂ ਦੀ ਕਈ ਕਾਫੀ ਜਾਂਚ ਚੱਲ ਰਹੀ ਹੈ। ਸੋ ਕਿੰਨੇ ਅਫਸਰ ਨੇ, ਕਿੰਨੇ ਹੋਰ ਲੋਕਾਂ ਤੇ ਕਿੰਨੇ ਹਜ਼ਾਰ ਹੋਰ ਲੋਕ ਜਿਹੜੇ ਆ ਉਹਨਾਂ ਦੀ ਜਾਂਚ ਚੱਲ ਰਹੀ ਹੈ, ਇਹਨਾਂ ਸਾਰੇ ਉੱਤੇ ਜਾਣਕਾਰੀ ਸਾਂਝੀ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਅੱਜ ਟਰੰਪ ਅਤੇ ਮਾਰਕ ਕਾਰਨੇ ਵਿਚਕਾਰ ਅਤੇ ਨਾਲ ਨਾਲ ਮੈਕਸੀਕੋ ਦੇ ਜਿਹੜੇ ਲੀਡਰ ਨੇ ਉਹਨਾਂ ਦੀ ਆਪਸ ਦੇ ਵਿੱਚ ਮੀਟਿੰਗ ਹੋਈ ਆ ਤੇ ਮੀਟਿੰਗ ਜਿਹੜੀ ਆ ਉਹ ਗੁਪਤ ਰਹੀ, ਉਹਦੇ ਵਿੱਚ ਗੱਲਬਾਤ ਕਰਾਂਗੇ ਕਿ ਕੀ ਕੋਈ ਚੰਗੇ ਸੰਕੇਤ ਮਿਲੇ ਨੇ ਜਾਂ ਨਹੀਂ। ਇਸ ਤੋਂ ਇਲਾਵਾ ਗੱਲਬਾਤ ਹੋਵੇਗੀ ਅਫੀਮ ਦੀ। ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਦੋ ਸੌ ਕਿਲੋ ਤੋਂ ਵੱਧ ਜਿਹੜੀ ਅਫੀਮ ਆ ਉਹ ਵੈਨਕੂਵਰ ਪੋਰਟ ਦੇ ਉੱਤੇ ਬਰਾਮਦ ਕੀਤੀ ਹੈ ਇੱਕ ਮਸ਼ੀਨ ਦੇ ਵਿੱਚੋਂ, ਉਸ ਦੇ ਉੱਤੇ ਵੀ ਜਾਣਕਾਰੀ ਸਾਂਝੀ ਕਰਾਂਗੇ।
ਜੀ ਮਨਦੀਪ ਜੀ, ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰ ਲੈਂਦੇ ਆ ਉਸ ਖਬਰ ਦੀ ਜਿੱਥੋਂ ਪਤਾ ਲੱਗਿਆ ਹੈ ਕਿ ਕੈਨੇਡਾ ਕੈਨੇਡਾ ਤੋਂ ਹੁਣ ਤੱਕ ਕਈਆਂ ਨੂੰ ਜਿਹੜਾ ਹੈ ਉਹ ਕੱਢਿਆ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਇਹ ਵੀ ਜ਼ਿਕਰ ਕੀਤਾ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੋਰ ਲੋਕ ਜਿਹੜੇ ਨੇ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ। ਇਹਦੇ ਜਿਹੜੇ ਅੰਕੜੇ ਸਾਂਝੇ ਕੀਤੇ ਗਏ ਉਹਨਾਂ ਤੋਂ ਕੀ ਜਾਣਕਾਰੀ ਮਿਲ ਰਹੀ ਹੈ, ਇਸ ਦੇ ਬਾਰੇ ਡਿਟੇਲ ਜ਼ਰੂਰ ਦੇ ਦਿਓ।
ਜੀ ਬਿਲਕੁਲ, ਆਪ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਨਾਰਥ ਅਮਰੀਕਾ ਦੇ ਵਿੱਚ ਜਾਂ ਹੋਰ ਪੱਛਮੀ ਮੁਲਕਾਂ ਦੇ ਵਿੱਚ ਇਸ ਵਕਤ immigration ਨੂੰ ਲੈ ਕੇ ਕਾਫੀ ਵੱਡਾ ਜਿਹੜਾ ਮੁੱਦਾ ਉਹ ਬਣਾਇਆ ਗਿਆ ਤੇ ਇਸ ਦੇ ਉੱਤੇ ਜਿਹੜੀ ਚਰਚਾ ਹੁਣ ਲਗਾਤਾਰ ਚੱਲ ਰਹੀ ਆ ਔਰ ਖਾਸ ਤੌਰ ਤੇ ਜਿਹੜੀ ਪਾਰਲੀਮੈਂਟ ਦੇ ਵਿੱਚ, ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਖਾਸ ਤੌਰ ਤੇ ਇੱਕ ਜਿਹੜੀ ਕਮੇਟੀ ਉਹਦੇ ਅੱਗੇ ਜਿਹੜੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਵਾਈਸ ਪ੍ਰੈਜ਼ੀਡੈਂਟ ਸੀਗੇ ਉਹਨਾਂ ਦੀ ਜਿਹੜੀ ਪੇਸ਼ੀ ਸੀਗੀ, ਜਿੱਥੇ ਉਹਨਾਂ ਤੋਂ ਸਵਾਲ ਜਵਾਬ ਕੀਤੇ ਜਾ ਰਹੇ ਸੀਗੇ। ਸੋ ਹੁਣ ਕਮੇਟੀ ਦੇ ਵਿੱਚ ਜਿਹੜੇ ਉਹ ਕੰਜ਼ਰਵੇਟਿਵ ਪਾਰਟੀ ਦੇ ਵੀ ਐਮਪੀ ਹੁੰਦੇ ਨੇ, ਹੋਰਨਾਂ ਪਾਰਟੀਆਂ ਦੇ ਵੀ ਹੁੰਦੇ ਨੇ। ਪਿਛਲੇ ਦਿਨੀ ਕੰਜ਼ਰਵੇਟਿਵ ਦੇ ਜਿਹੜੇ immigration ਕ੍ਰਿਟਿਕ ਨੇ ਤੇ ਜਿਹੜੇ ਮੌਜੂਦਾ immigration ਮੰਤਰੀ ਨੇ ਉਹਨਾਂ ਦੇ ਵਿੱਚ ਕਾਫੀ ਤਿੱਖੀ ਬਹਿਸ ਹੋਈ ਸੀ, ਜਿਹਦੇ ਵਿੱਚ ਕੰਜ਼ਰਵੇਟਿਵ ਦੇ ਜਿਹੜੇ ਕ੍ਰਿਟਿਕ ਸੀਗੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਬਿਲਕੁਲ ਚੰਗੇ ਮੰਤਰੀ ਨਹੀਂ। ਸੋ ਕਾਫੀ ਕੁਝ ਇਸ ਵਕਤ ਤਿੱਖਾ ਹੋ ਰਿਹਾ ਵਾ। ਸੋ ਜੇ ਹੁਣ ਅਸੀਂ ਗੱਲ ਕਰੀਏ ਤਾਂ ਜੋ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਜੋ ਜੋ ਕਿ ਐਰਨ ਮੈਕਰੋਨੀ, ਉਹਨਾਂ ਨੇ ਜਿਹੜਾ ਬਿਆਨ ਦਿੱਤਾ ਉਹਦੇ ਵਿੱਚ ਅਸੀਂ ਗੱਲਬਾਤ ਕਰਾਂਗੇ, ਜਿਹਦੇ ਵਿੱਚ ਉਹਨਾਂ ਨੇ ਸਭ ਤੋਂ ਵੱਡਾ ਖੁਲਾਸਾ ਇਹ ਕੀਤਾ ਕਿ ਪਿਛਲੇ ਬਾਰਾਂ ਮਹੀਨਿਆਂ ਵਿੱਚ ਉਹ ਕਹਿੰਦੇ ਕਿ ਅਸੀਂ ਬਾਈ ਹਜ਼ਾਰ ਦੇ ਕਰੀਬ ਲੋਕਾਂ ਨੂੰ ਕੈਨੇਡਾ ਦੇ ਵਿੱਚੋਂ ਰਿਮੂਵ ਕਰ ਚੁੱਕੇ ਹਾਂ, ਭਾਵ ਕਿ ਕੈਨੇਡਾ ਦੇ ਵਿੱਚੋਂ ਕੱਢ ਚੁੱਕੇ ਹਾਂ। ਤੇ ਉਹਨਾਂ ਨੇ ਕਿਹਾ ਕਿ ਇਕੱਤੀ ਅਕਤੂਬਰ ਤੱਕ ਸਾਡੇ ਕੋਲ ਤੀਹ ਹਜ਼ਾਰ ਜਿਹੜੇ ਰਿਮੂਵਲ ਕੇਸ ਸੀਗੇ ਜਿਹੜੇ ਉਹ ਚੱਲ ਰਹੇ ਸੀਗੇ, ਤੇ ਹੱਲੇ ਵੀ ਹੋਰ ਜਿਹੜੇ ਦਸ ਹਜ਼ਾਰ ਹੋਰ ਰਿਮੂਵਲ ਕੇਸ ਨੇ ਉਹ ਇਸ ਵਕਤ ਚੱਲ ਰਹੇ ਨੇ, ਐਕਟਿਵ ਨੇ। ਸੋ ਕੁੱਲ ਮਿਲਾ ਕੇ ਜਿਹੜੀ ਇੱਕ ਵੱਡੀ ਗਿਣਤੀ ਬਣਦੀ ਹੈ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਕੈਨੇਡਾ ਆਏ ਨੇ। ਉਹਨਾਂ ਵਿੱਚੋਂ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਜੋ ਇੱਥੇ ਦੇ immigration ਦੁਆਰਾ ਜੋ ਰੂਲ ਸੈੱਟ ਕੀਤੇ ਗਏ ਨੇ, ਜੋ ਕਾਨੂੰਨ ਨੇ, ਉਹਨਾਂ ਦੀ ਪਾਲਣਾ ਨਹੀਂ ਕਰਦੇ, ਸੋ ਉਹਨਾਂ ਨੂੰ ਜਿਹੜਾ ਇੱਥੋਂ ਕੈਨੇਡਾ ਦੇ ਵਿੱਚੋਂ ਰਿਮੂਵ ਕਰਨ ਦਾ ਜਿਹੜਾ ਪ੍ਰੋਸੈਸ ਹੈ ਉਹ ਲਗਾਤਾਰ ਚੱਲਦਾ ਆ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਤਕਰੀਬਨ ਦੋ ਇਹਨਾਂ ਜਿੰਨੇ ਵੀ ਲੋਕ ਕੈਨੇਡਾ ਵਿੱਚੋਂ ਕੱਢੇ ਗਏ ਨੇ, ਉਹਨਾਂ ਵਿੱਚੋਂ ਸਿਰਫ ਦੋ ਪੁਆਇੰਟ ਦੋ ਪਰਸੈਂਟ ਹੀ ਲੋਕ ਅਜਿਹੇ ਸੀ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਕ੍ਰਿਮੀਨਲ ਕੇਸ ਕਰਕੇ ਕੈਨੇਡਾ ਦੇ ਵਿੱਚੋਂ ਕੱਢਿਆ ਗਿਆ। ਜਿਹੜੇ ਬਾਕੀ ਦੇ ਸੀਗੇ ਉਹ ਕਿਸੇ ਨਾ ਕਿਸੇ immigration ਕਾਰਨ ਕਰਕੇ ਹੀ ਇੱਥੋਂ ਗਏ ਨੇ। ਸੋ ਇਸ ਤੋਂ ਇਲਾਵਾ ਉਹਨਾਂ ਨੇ ਗੱਲਬਾਤ ਕੀਤੀ ਜਦੋਂ ਉਹਨਾਂ ਨੂੰ ਪੁੱਛਿਆ ਜਾ ਰਿਹਾ ਸੀ ਵੀ ਕੀ ਕੀਤਾ ਜਾ ਰਿਹਾ ਕਿ ਲੋਕਾਂ ਨੂੰ, ਜਿਹੜੇ ਲੋਕ ਜਿਹਨਾਂ ਦੇ ਵੀਜ਼ੇ ਐਕਸਪਾਇਰ ਹੋ ਚੁੱਕੇ ਨੇ ਜਾਂ ਇਸ ਵਕਤ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਕੈਨੇਡਾ 'ਚ ਰਹਿ ਰਹੇ ਨੇ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਾਢੇ ਪੰਜ ਸੌ ਦੇ ਕਰੀਬ ਜਿਹੜੇ ਅਫਸਰ ਨੇ, ਉਹਨਾਂ ਦੀ ਟੀਮ ਆ ਜੋ ਕਿ ਇਸ ਵਕਤ ਇਹਦੇ ਉੱਤੇ ਕੰਮ ਕਰ ਰਹੀ ਆ, ਇਹ ਜਿਹੜੀਆਂ ਫਾਈਲਾਂ ਨੇ ਉਹਨਾਂ ਨੂੰ ਟਰੈਕ ਕਰ ਰਹੀ ਆ, ਲੋਕਾਂ ਤੋਂ ਲੱਭ ਲੱਭ ਕੇ ਉਹਨਾਂ ਨੂੰ ਕੈਨੇਡਾ ਦੇ ਵਿੱਚੋਂ ਕੱਢਣ ਦਾ ਜਿਹੜਾ ਕੰਮ ਹੈ ਉਹ ਕਰ ਰਹੇ ਆ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਹੜੀ ਪੁਲਿਸ ਆ ਵੱਖ-ਵੱਖ ਸ਼ਹਿਰਾਂ ਦੀ ਜਾਂ ਆਰ ਸੀ ਐਮ ਪੀ ਆ, ਉਹਨਾਂ ਕੋਲ ਵੀ ਵੀ ਜਿਹੜੇ ਸਾਡੇ ਵਾਰੰਟ ਹੁੰਦੇ ਨੇ, ਜੋ ਰਿਮੂਵਲ ਵਾਰੰਟ ਕਿਸੇ ਵੀ ਬੰਦੇ ਦੇ ਹੁੰਦੇ ਨੇ ਕੈਨੇਡਾ ਵਿੱਚੋਂ ਕੱਢਣ ਦੇ ਜਾਂ ਡਿਪੋਰਟ ਕਰਨ ਦੇ, ਉਹਦੀ ਜਾਣਕਾਰੀ ਜਿਹੜੀ ਆ ਉਹ ਪੁਲਿਸ ਦੇ ਕੋਲ ਵੀ ਹੁੰਦੀ ਆ। ਸੋ ਪੁਲਿਸ ਵੀ ਇਸ ਦੇ ਵਿੱਚ ਮਦਦ ਕਰ ਰਹੀ ਆ। ਉਹਨਾਂ ਨੇ ਕਿਹਾ ਕਿ ਕਈ ਵਾਰ ਅਜਿਹਾ ਹੋਇਆ ਕਿ ਪੁਲਿਸ ਵੱਲੋਂ ਕਈ ਵਾਰ ਕੋਈ ਟ੍ਰੈਫਿਕ ਸਟਾਪ ਕੀਤਾ ਜਾਂਦਾ ਤਾਂ ਉਹਦੇ ਵਿੱਚ ਜਦੋਂ ਆਪਣੀ ਉਹ ਜਾਂਚ ਪੜਤਾਲ ਕਰਦੇ ਆ, ਬੰਦੇ ਦੀ ਆਇਡੈਂਟੀਟੀ ਦੇਖਦੇ ਆ, ਤੇ ਉਹਦੇ ਵਿੱਚੋਂ ਫਿਰ ਉਹ ਕੇਸ ਕਈ ਵਾਰ ਸਾਡੇ ਕੋਲ ਪੁਲਿਸ ਜਿਹੜੀ ਉਹ ਭੇਜਦੀ ਆ ਕਿ ਉਹਨਾਂ ਨੇ ਉਹਨਾਂ ਦੇ ਵਾਰੰਟ ਦੇ ਹਿਸਾਬ ਨਾਲ ਉਹ ਬੰਦਾ ਲੱਭ ਕੇ ਸਾਨੂੰ ਦਿੱਤਾ। ਸੋ ਇਸ ਤਰੀਕੇ ਨਾਲ ਜਿਹੜੀ ਇਹ ਚਰਚਾ ਚੱਲ ਰਹੀ ਆ। ਸੋ ਇਸ ਕਮੇਟੀ ਦੇ ਵਿੱਚ ਜਿਹੜੀ ਉਹ ਇਹਨਾਂ ਨੂੰ ਜਿਹੜੀ ਵਾਈਸ ਪ੍ਰੈਜ਼ੀਡੈਂਟ ਸੀਗੇ ਇਹਨਾਂ ਨੂੰ ਸਹਾਰਨਾ ਵੀ ਮਿਲੀ, ਕਿਉਂਕਿ ਉਹਨਾਂ ਨੇ ਕਿਹਾ ਕਿ ਕਹਿੰਦੇ ਵੀ ਜਿਨ੍ਹਾਂ ਲੋਕਾਂ ਦੇ ਵੀਜ਼ੇ ਲੰਘ ਚੁੱਕੇ ਨੇ ਜਾਂ ਜਿਹੜੇ ਇਸ ਵਕਤ ਗੈਰ ਕਾਨੂੰਨੀ ਤਰੀਕੇ ਨਾਲ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਕੱਢਣ ਦੇ ਲਈ ਕਾਫੀ ਰਿਫਾਰਮ ਕਰਨ ਦੀ ਜਿਹੜੀ ਉਹ ਜ਼ਰੂਰਤ ਆ। ਸੋ ਹਾਲਾਂਕਿ ਸਰਕਾਰ ਨੇ ਇਹ ਐਲਾਨ ਕੀਤਾ ਸੀਗਾ ਕਿ ਇੱਕ ਹਜ਼ਾਰ ਦੇ ਜਿਹੜੇ ਕਰੀਬ ਅਫਸਰ ਨੇ ਹੋਰ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਵਿੱਚ ਭਰਤੀ ਕੀਤੇ ਜਾਣਗੇ ਤਾਂ ਕਿ ਜਿਹੜੇ ਕੰਮ ਆ ਹੋਰ ਤੇਜ਼ੀ ਨਾਲ ਹੋ ਸਕਣ। ਸੋ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਕਿਹਾ ਵੀ ਸਾਡੇ ਕੋਲ ਪੰਜ ਸੌ ਪੰਜਾਹ ਜਿਹੜੇ ਅਫਸਰ ਹੈਗੇ ਨੇ, ਪਰ ਉਹ ਕਹਿੰਦੇ ਕਿਉਂਕਿ ਹੁਣ ਇਸ ਵਕਤ ਉਹਨਾਂ ਦੀ ਜ਼ਿੰਮੇਵਾਰੀ ਹੋਰ ਵੀ ਵੱਧ ਗਈ ਆ, ਬਾਰਡਰ 'ਤੇ ਹੋਰ ਕਾਫੀ ਚੀਜ਼ਾਂ ਨੂੰ ਲੈ ਕੇ ਵੀ ਸਖਤੀ ਹੋ ਰਹੀ ਆ, ਖਾਸ ਤੌਰ 'ਤੇ ਉਹ ਨਸ਼ਾ ਤਸਕਰੀ ਨੂੰ ਰੋਕਣ ਲਈ ਜਾਂ ਹੋਰ ਕਈ ਤਰੀਕੇ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਉਹ ਕਰਨੇ ਪੈਂਦੇ ਨੇ। ਸੋ ਇਸ ਕਰਕੇ ਇਸ ਵਾਲੇ ਪਾਸਿਓਂ ਥੋੜ੍ਹੀ ਕਈ ਵਾਰ ਢਿੱਲ ਹੋ ਜਾਂਦੀ ਹੈ, ਪਰ ਉਹ ਕਹਿੰਦੇ ਵੀ ਅਸੀਂ ਆਪਣਾ ਕੰਮ ਕਰ ਰਹੇ ਹਾਂ ਤੇ ਪੁਲਿਸ ਵੀ ਇਹਦੇ ਵਿੱਚ ਸਾਡੀ ਮਦਦ ਕਰ ਰਹੀ ਆ। ਜਦੋਂ ਪੁਲਿਸ ਕੋਲ ਕੋਈ ਇਹੋ ਜਿਹਾ ਕੇਸ ਆਉਂਦਾ ਤਾਂ ਉਹ ਸਾਡੇ ਤੱਕ ਇਹ ਕੇਸ ਪਹੁੰਚਾ ਦਿੰਦੇ ਨੇ। ਸੋ ਕੁੱਲ ਮਿਲਾ ਕੇ ਇਹਦੇ ਵਿੱਚੋਂ ਜਿਹੜਾ ਵੱਡਾ ਅੰਕੜਾ ਇਹੀ ਆਇਆ ਜੀ ਕਿ ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਬਾਈ ਹਜ਼ਾਰ ਲੋਕਾਂ ਨੂੰ ਕੈਨੇਡਾ ਦੇ ਵਿੱਚੋਂ ਜਿਹੜਾ ਉਹ ਕੱਢਿਆ ਗਿਆ। ਸੋ ਇੱਕ ਸ਼ਬਦ ਉਹਨਾਂ ਨੇ ਇਹ ਵਰਤਿਆ ਕਿ ਰਿਮੂਵ ਕੀਤਾ ਗਿਆ, ਜਿਹਨੂੰ ਆਪਾਂ ਕੈਨੇਡਾ 'ਚੋਂ ਕੱਢਣਾ ਜਾਂ ਡਿਪੋਰਟ ਕਰਨਾ ਵੀ ਕਹਿ ਸਕਦੇ ਹਾਂ।
ਜੀ।
ਤੇ ਇਹਦੇ ਨਾਲ ਇੰਦਰਪ੍ਰੀਤ ਜੀ, ਆਪਾਂ ਹੁਣ ਗੱਲਬਾਤ ਕਰਦੇ ਹਾਂ ਅਮਰੀਕਾ ਦੀ ਤੁਹਾਡੇ ਵਾਲੇ ਪਾਸਿਓਂ। ਪਿਛਲੇ ਦਿਨੀਂ ਆਪਾਂ ਖਬਰ ਕੀਤੀ ਸੀ ਜੋ ਘਟਨਾ ਵਾਪਰੀ ਸੀ ਵਾਸ਼ਿੰਗਟਨ ਦੇ ਵਿੱਚ, ਉਸ ਤੋਂ ਬਾਅਦ ਅਮਰੀਕਾ ਨੇ ਉੱਨੀ ਮੁਲਕਾਂ ਤੇ ਜਿਹੜੇ ਵੀਜ਼ੇ ਜਿਹੜੀ ਸੀ ਐਪਲੀਕੇਸ਼ਨ ਉਹ ਰੋਕ ਦਿੱਤੀਆਂ ਸੀਗੀਆਂ, ਵੀਜ਼ੇ ਰੋਕ ਦਿੱਤੇ ਸੀਗੇ। ਹੁਣ ਖਬਰ ਇਹ ਆ ਰਹੀ ਹੈ ਕਿ ਇਹ ਜਿਹੜਾ ਵਾਧਾ ਆ ਹੁਣ ਉੱਨੀ ਤੋਂ ਕਰਕੇ ਤੀਹ ਮੁਲਕਾਂ ਤੱਕ ਕਰ ਦਿੱਤਾ। ਸੋ ਦੱਸਿਓ ਕੀ ਜਾਣਕਾਰੀ।
ਜੀ ਬਿਲਕੁਲ ਮਨਦੀਪ ਜੀ, ਪਿਛਲੇ ਦਿਨ ਹੀ ਐਲਾਨ ਕੀਤਾ ਗਿਆ ਸੀ ਵੀ ਉੱਨੀ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਜਿਹੜੀ ਹੈ ਰੋਕ ਲਗਾਈ ਜਾ ਰਹੀ ਹੈ। ਇੱਥੋਂ ਤੱਕ ਕਿ ਉਹਨਾਂ ਦੀ ਗ੍ਰੀਨ ਕਾਰਡ ਦੀਆਂ ਜੇਕਰ ਅਰਜ਼ੀਆਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਵੀ ਰੋਕਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ। ਪਰ ਹੁਣ ਤਾਜ਼ਾ ਅਪਡੇਟ ਦੇ ਵਿੱਚ ਦੱਸਿਆ ਗਿਆ ਹੈ ਵੀ ਇਹ ਗਿਣਤੀ ਉੱਨੀ ਤੋਂ ਵੱਧ ਕੇ ਹੁਣ ਤੀਹ ਦੇ ਕਰੀਬ ਹੋ ਗਈ ਹੈ। ਪਿਛਲੇ ਦਿਨੀ ਜੋ ਵਾਸ਼ਿੰਗਟਨ ਡੀਸੀ ਦੇ ਵਿੱਚ ਜਿੱਥੇ ਨੈਸ਼ਨਲ ਗਾਰਡਸ ਦੇ ਉੱਪਰ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਜਦੋਂ ਪੁਸ਼ਟੀ ਹੋਈ ਕਿ ਉਹ ਸ਼ਖਸ ਜਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਕਿ ਉਹ ਅਫਗਾਨਿਸਤਾਨ ਦੇ ਨਾਲ ਸੰਬੰਧਿਤ ਹੈ, ਉਸ ਤੋਂ ਬਾਅਦ immigration ਦੇ ਸੰਬੰਧ ਦੇ ਵਿੱਚ ਦੇਖਿਆ ਕਿ ਕਾਫੀ ਜ਼ਿਆਦਾ ਸਖਤ ਫੈਸਲੇ ਲਏ ਗਏ। ਪਹਿਲਾਂ ਉੱਨੀ ਦੇਸ਼ਾਂ ਦੇ ਉੱਪਰ ਰੋਕ ਲਗਾਉਣ ਦੇ, ਜਿਸ ਦੇ ਵਿੱਚ ਅਫਗਾਨਿਸਤਾਨ ਦਾ ਵੀ ਨਾਮ ਸ਼ਾਮਲ ਸੀ, ਐਲਾਨ ਜਿਹੜਾ ਸੀ ਉਹ ਰਾਤੋਂ ਰਾਤ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਲਿਸਟ ਜਾਰੀ ਕਰਦਿਆਂ ਦੱਸਿਆ ਗਿਆ ਵੀ ਕਿਹੜੇ ਲੋਕ ਹੁਣ ਜਿਹੜੇ ਨੇ ਅਮਰੀਕਾ ਦੇ ਵਿੱਚ ਦਾਖਲ ਨਹੀਂ ਹੋ ਸਕਦੇ। ਖਾਸ ਕਰ ਇਸ ਇਸ ਲਿਸਟ ਦੇ ਵਿੱਚ ਉਹਨਾਂ ਦੇਸ਼ਾਂ ਦਾ ਨਾਮ ਸ਼ਾਮਿਲ ਕੀਤਾ ਗਿਆ ਜਿਨ੍ਹਾਂ ਦੇ ਨਾਲ ਅਮਰੀਕਾ ਦੀ ਬਹੁਤੀ ਨਹੀਂ ਬਣਦੀ। ਇਸ ਤੋਂ ਬਾਅਦ ਬਿਆਨ ਸਾਹਮਣੇ ਆਇਆ ਵੀ ਜਿਹੜੇ ਸੋਮਾਲੀ ਲੋਕ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਏਗਾ, ਉਹਨਾਂ ਨੂੰ ਬਾਹਰ ਕੱਢਣ ਦੇ ਤੇ ਉਹਨਾਂ ਦੀਆਂ ਅਰਜ਼ੀਆਂ ਰੋਕਣ ਦੇ ਵੀ ਜਿਹੜੇ ਹੁਕਮ ਸੀ ਉਹ ਟਰੰਪ ਪ੍ਰਸ਼ਾਸਨ ਵੱਲੋਂ ਦੇ ਦਿੱਤੇ ਗਏ। ਤੇ ਉਸ ਤੋਂ ਬਾਅਦ ਅੱਜ ਜਦੋਂ ਡੀਐਚਐਸ ਸੈਕਟਰੀ ਨੂੰ ਇਹ ਸਵਾਲ ਪੁੱਛਿਆ ਗਿਆ ਦੇਸ਼ਾਂ ਦੇ ਉੱਪਰ ਰੋਕ ਲਗਾਉਣ ਦੇ ਸੰਬੰਧ ਦੇ ਵਿੱਚ, ਤਾਂ ਉਹਨਾਂ ਨੇ ਕਿਹਾ ਵੀ ਇਹ ਗਿਣਤੀ ਹੁਣ ਤੀਹ ਤੱਕ ਕਰ ਦਿੱਤੀ ਗਈ ਹੈ, ਭਾਵ ਕਿ ਤੀਹ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਮੁਕੰਮਲ ਬੈਨ ਲਗਾ ਦਿੱਤਾ ਗਿਆ ਹੈ, ਰੋਕ ਲਗਾ ਦਿੱਤੀ ਗਈ ਹੈ। ਇੱਥੋਂ ਤੱਕ ਕਿ ਉਹ ਆਪਣੀਆਂ ਕੋਈ ਵੀ ਜਿਹੜੀਆਂ ਵੀਜ਼ਾ ਦੀਆਂ ਅਰਜ਼ੀਆਂ ਨੇ ਉਹ ਵੀ ਨਹੀਂ ਲਗਾ ਸਕਦੇ। ਜੇਕਰ ਉਹਨਾਂ ਦੀ ਕਿਸੇ ਵੀ ਤਰੀਕੇ ਦੀ ਕੋਈ ਫਾਈਲ ਲੱਗੀ ਹੋਈ ਹੈ, ਭਾਵ ਕਿ ਕੋਈ ਗ੍ਰੀਨ ਕਾਰਡ ਦੀ ਉਹਨਾਂ ਦੀ ਐਪਲੀਕੇਸ਼ਨ ਚੱਲ ਰਹੀ ਹੈ, ਉਸ ਨੂੰ ਵੀ ਜਿਹੜਾ ਹੈ ਉਹ ਰੋਕਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਜਿਸ ਤਰ੍ਹਾਂ ਮਨਦੀਪ ਜੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਜਦੋਂ ਵਾਸ਼ਿੰਗਟਨ ਡੀਸੀ ਦੇ ਵਿੱਚ ਗੋਲੀਆਂ ਚੱਲੀਆਂ ਸੀ ਤਾਂ ਉਸ ਤੋਂ ਬਾਅਦ ਹੀ ਡੋਨਲਡ ਟਰੰਪ ਵੱਲੋਂ ਇਹ ਸੰਕੇਤ ਦੇ ਦਿੱਤੇ ਗਏ ਸੀ, ਜਿੱਥੇ ਉਹਨਾਂ ਨੇ ਕਿਹਾ ਵੀ immigration ਦੇ ਪੱਖ ਤੋਂ ਮੈਂ ਵੱਡਾ ਬਦਲਾਵ ਕਰਨ ਜਾ ਰਿਹਾ ਹਾਂ। ਅਸੀਂ ਦੇਖਿਆ ਵੀ ਬਹੁਤ ਸਾਰੇ ਵਰਗਾਂ ਦੇ ਵਿੱਚ ਅਲੱਗ-ਅਲੱਗ immigration ਦੀਆਂ ਕੈਟਾਗਰੀਜ਼ ਦੇ ਵਿੱਚ ਇਹ ਚੇਂਜਸ ਦੇਖਣ ਨੂੰ ਮਿਲੀਆਂ ਸੀ।
ਜਿਹੜਾ ਯਾਤਰਾ ਦੇ ਉੱਪਰ ਰੋਕ ਲਗਾਉਣਾ ਵੀ ਉਹਨਾਂ ਦੇ ਵਿੱਚੋਂ ਇੱਕੋ ਹੀ ਸ਼ਾਮਿਲ ਹੈ। ਸੋ ਇਹ ਜਿਹੜੀ ਹੁਣ ਵਧਾ ਕੇ ਗਿਣਤੀ, ਇਹ ਵੀ ਸੰਕੇਤ ਦਿੱਤਾ ਗਿਆ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਨੂੰ ਹੋਰ ਵੀ ਜਿਹੜਾ ਵਧਾ ਕੇ ਕੀਤਾ ਜਾ ਸਕੇ। ਸੋ ਇੱਕ ਵੱਡੀ ਗੱਲ ਹੈ ਕਿ ਕਿਸੇ ਦੇਸ਼ ਵੱਲੋਂ ਤੀਹ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਪੂਰਨ ਰੂਪ ਦੇ ਵਿੱਚ ਰੋਕ ਲਗਾ ਦਿੱਤੀ ਗਈ ਹੋਵੇ ਤੇ ਉਹਨਾਂ ਨੂੰ ਇਹ ਤਾਂ ਕਹਿ ਦਿੱਤਾ ਗਿਆ ਹੋਵੇ ਵੀ ਉਹ ਇੱਥੇ ਕੋਈ ਵੀ ਜਿਹੜੀ ਅਰਜ਼ੀ ਨਹੀਂ ਲਗਾ ਸਕਦੇ, ਜੇਕਰ ਲੱਗੀ ਹੋਈ ਹੈ ਤੇ ਭਾਵ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ, ਉਹਨਾਂ ਨੂੰ ਚੰਗੀ ਮਾਫ ਕਰਨਾ, ਉਹਨਾਂ ਨੂੰ ਬਿਲਕੁਲ ਹੀ ਰੋਕਣ ਦੇ ਜਿਹੜੇ ਹੁਕਮ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਫਿਲਹਾਲ ਹੁਣ ਤੱਕ ਜਿੰਨੇ ਸਖਤੀ ਭਰੇ ਐਲਾਨ ਹੋ ਚੁੱਕੇ ਨੇ, ਉਸ ਤੋਂ ਬਾਅਦ ਪਤਾ ਨਹੀਂ ਹੈ ਕਿ ਇਸ ਤੋਂ ਬਾਅਦ ਹੁਣ ਅਗਲਾ ਕਦਮ ਕੀ ਜਿਹੜਾ ਹੈ ਉਹ ਹੋ ਸਕਦਾ ਹੈ। ਬਾਕੀ ਜਿਹੜੀਆਂ ਅਪਡੇਟਸ ਨੇ ਉਹ ਸਮੇਂ-ਸਮੇਂ ਦੇ ਉੱਪਰ ਸਾਂਝੀਆਂ ਕਰਦੇ ਰਹਿੰਦੇ ਆ, ਪਰ ਇਹ ਇੱਕ ਵੱਡੀ ਤੇ ਅਹਿਮ ਜਾਣਕਾਰੀ ਅੱਜ ਦੇ ਦਿਨ ਸਾਹਮਣੇ ਆਈ ਹੈ।
ਜੀ ਬਿਲਕੁਲ। ਸੋ ਲਗਾਤਾਰ ਜਿਹੜੇ ਮੈਨੂੰ ਲੱਗਦਾ ਕਿ ਉਹਨਾਂ ਦਾ ਸਟਾਫ ਲਾਇਆ ਹੋਇਆ ਵੀ ਤੁਸੀਂ ਲੱਭੋ ਵੀ ਹੋਰ ਕਿਹੜੇ ਕਿਹੜੇ ਮੁਲਕ ਆ ਜਿਨ੍ਹਾਂ 'ਤੇ ਆਪਾਂ ਪਾਬੰਦੀ ਲਾ ਸਕਦੇ ਹਾਂ। ਸੋ ਜੋ ਦੁਨੀਆ ਭਰ ਦੇ ਮੁਲਕਾਂ ਦੇ ਉਹਦੇ ਵਿੱਚੋਂ ਤੀਹ ਮੁਲਕ, ਹਾਲਾਂਕਿ ਗੱਲ ਤਾਂ ਵੱਡੀ ਆ, ਪਰ ਹੁਣ ਦੇਖਦੇ ਹਾਂ ਕਿਉਂਕਿ ਪਹਿਲਾਂ ਵੀ ਅਸੀਂ ਦੇਖਿਆ ਸੀ ਕਿ ਜਿੰਨੇ ਮੁਲਕ ਸੀਗੇ ਉਹਨਾਂ ਵਿੱਚੋਂ ਜਿਹੜੇ ਪ੍ਰਮੁੱਖ ਮੁਲਕ ਸੀਗੇ ਉਹਨਾਂ ਵਿੱਚ ਈਰਾਨ, ਅਫਗਾਨਿਸਤਾਨ ਤੇ ਕੁਝ ਹੋਰ ਸੀਗੇ ਜਿਨ੍ਹਾਂ ਨਾਲ ਵੈਸੇ ਹੀ ਅਮਰੀਕਾ ਦੀ ਨਹੀਂ ਬਣਦੀ। ਸੋ ਲੱਗਦਾ ਕਿ ਇੱਦਾਂ ਦੀ ਕੋਈ ਹੋਰ ਲਿਸਟ ਲੱਭ ਕੇ ਉਹ ਵੀ ਤੀਹ ਮੁਲਕ ਜਿਹੜੇ ਕੁੱਲ ਮਿਲਾ ਕੇ ਕਰ ਦਿੱਤੇ ਹੋਣਗੇ। ਸੋ ਇਹਨਾਂ ਦੀ ਗਿਣਤੀ ਬਿਲਕੁਲ ਵੱਧ ਵੀ ਸਕਦੀ ਹੈ।
ਜੀ ਬਿਲਕੁਲ। ਇਸ ਤੋਂ ਬਾਅਦ ਮਨਦੀਪ ਜੀ ਗੱਲ ਕਰਦੇ ਹਾਂ ਡੋਨਲਡ ਟਰੰਪ ਤੇ ਮਾਰਕ ਕਾਰਨੇ ਦੀ ਮੁਲਾਕਾਤ ਦੀ। ਅਸੀਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਇਸ ਗੱਲ ਨੂੰ ਲੈ ਕੇ ਗੱਲਬਾਤ ਕੀਤੀ ਸੀ ਵੀ ਇਹਨਾਂ ਦਰਮਿਆਨ ਜਿਹੜੇ ਦੋਨਾਂ ਲੀਡਰਸ ਦੇ ਵਿੱਚ ਕੋਈ ਗੱਲ ਹੋ ਸਕਦੀ ਹੈ, ਕੋਈ ਚੰਗੇ ਸੰਕੇਤ ਵੀ ਨਿਕਲ ਕੇ ਸਾਹਮਣੇ ਆ ਸਕਦੇ ਨੇ। ਦੋਹਾਂ ਲੀਡਰਸ ਜਿਹੜੇ ਦੋਵੇਂ ਲੀਡਰਸ ਨੇ ਉਹ ਇੱਕ ਦੂਜੇ ਨੂੰ ਮਿਲੇ ਨੇ, ਗੱਲਬਾਤ ਹੋਈ ਹੈ, ਕਿਹੜੇ ਮੁੱਦੇ ਜਿਹੜੇ ਇਹਨਾਂ ਵੱਲੋਂ ਵਿਚਾਰੇ ਗਏ ਤੇ ਕੀ ਲੱਗਦਾ ਹੈ ਕਿ ਕੁਝ ਬਦਲਾਵ ਹੋ ਸਕਦਾ ਹੈ?
ਜੀ ਬਿਲਕੁਲ। ਸੋ ਅੱਜ ਇੱਕ ਬਹੁਤ ਵੱਡਾ ਈਵੈਂਟ ਸੀਗਾ ਅਮਰੀਕਾ ਦੇ ਵਿੱਚ, ਕਿਉਂਕਿ ਜਿਵੇਂ ਆਪਾਂ ਪਹਿਲਾਂ ਵੀ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਅਗਲਾ ਜਿਹੜਾ ਫੁੱਟਬਾਲ ਦਾ ਜਿਹੜਾ ਫੀਫਾ ਵਰਲਡ ਕੱਪ ਹੈ ਉਹ ਕੈਨੇਡਾ, ਅਮਰੀਕਾ ਅਤੇ ਮੈਕਸੀਕੋ ਰਲ ਕੇ ਤਿੰਨੇ ਦੇਸ਼ ਜਿਹੜੇ ਨੇ ਉਹ ਹੋਸਟ ਕਰ ਰਹੇ ਨੇ। ਸੋ ਕੈਨੇਡਾ ਦੇ ਵਿੱਚ ਵੀ ਮੈਚ ਹੋਣਗੇ ਵਰਲਡ ਕੱਪ ਦੇ, ਅਮਰੀਕਾ ਦੇ ਵਿੱਚ ਵੀ ਹੋਣਗੇ ਤੇ ਮੈਕਸੀਕੋ ਵਿੱਚ ਵੀ ਹੋਣਗੇ। ਸੋ ਇਹਨੂੰ ਲੈ ਕੇ ਅੱਜ ਜਿਹੜਾ ਡਰਾਅ ਸੀ ਉਹ ਕੱਢਿਆ ਜਾਣਾ ਸੀ, ਜਿਹਨੂੰ ਲੈ ਕੇ ਤਿੰਨੇ ਜਿਹੜੇ ਲੀਡਰ ਸੀਗੇ, ਖਾਸ ਤੌਰ ਤੇ ਮੈਕਸੀਕੋ ਦੇ ਰਾਸ਼ਟਰਪਤੀ, ਅਮਰੀਕਾ ਦੇ ਰਾਸ਼ਟਰਪਤੀ ਤੇ ਨਾਲ ਨਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਇਸ ਸਮਾਗਮ ਦੇ ਵਿੱਚ ਪਹੁੰਚੇ ਸੀਗੇ। ਸੋ ਸਮਾਗਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਕ ਚੰਗਾ ਸੰਕੇਤ ਟਰੰਪ ਨੇ ਦਿੱਤਾ ਸੀ। ਉਹਨਾਂ ਨੇ ਕਹਿ ਦਿੱਤਾ ਸੀ ਕਿ ਬਿਲਕੁਲ ਅਸੀਂ ਜਿਹੜਾ ਉਹ ਟ੍ਰੇਡ ਤੇ ਗੱਲਬਾਤ ਕਰਾਂਗੇ ਤਿੰਨੇ ਲੀਡਰ ਰਲ ਕੇ। ਤੇ ਹੋਇਆ ਇਹ ਇੰਦਰਪ੍ਰੀਤ ਜੀ ਕਿ ਪੰਤਾਲੀ ਮਿੰਟ ਦੀ ਦੱਸਿਆ ਜਾ ਰਿਹਾ ਕਿ ਇੱਕ ਮੀਟਿੰਗ ਹੋਈ ਆ ਤੇ ਮੀਟਿੰਗ ਦੇ ਵਿੱਚ ਸਿਰਫ ਤੇ ਸਿਰਫ ਇਹ ਤਿੰਨੇ ਲੀਡਰ ਹਾਜ਼ਰ ਸੀਗੇ, ਟਰੰਪ, ਮਾਰਕ ਕਾਰਨੇ ਅਤੇ ਜਿਹੜੇ ਮੈਕਸੀਕੋ ਦੇ ਰਾਸ਼ਟਰਪਤੀ ਸੀਗੇ। ਸੋ ਇਹਨਾਂ ਦੇ ਨਾਲ ਹੋਰ ਕੋਈ ਵੀ ਸਟਾਫ ਮੈਂਬਰ ਜਿਹੜਾ ਉਹ, ਕਿਉਂਕਿ ਹਾਲਾਂਕਿ ਅਸੀਂ ਦੇਖਦੇ ਹਾਂ ਕਿ ਜਦੋਂ ਮੁਲਕਾਂ ਦੇ ਆਗੂ ਮੀਟਿੰਗ ਕਰਦੇ ਨੇ ਤਾਂ ਪੂਰਾ ਦਾ ਪੂਰਾ ਉਹਨਾਂ ਦੇ ਨਾਲ ਸਟਾਫ ਹੁੰਦਾ, ਉਹਨਾਂ ਦੀ ਟੀਮ ਹੁੰਦੀ ਆ, ਉਹ ਤਸਵੀਰਾਂ ਵੀ ਜਾਰੀ ਕੀਤੀਆਂ ਜਾਂਦੀਆਂ ਨੇ। ਸੋ ਕੁੱਲ ਮਿਲਾ ਕੇ ਉਹ ਫਿਰ ਗੱਲਬਾਤ ਹੁੰਦੀ ਆ, ਨੈਗੋਸ਼ੀਏਸ਼ਨ ਹੁੰਦੀ ਆ। ਪਰ ਦੱਸਿਆ ਜਾ ਰਿਹਾ ਕਿ ਮੀਟਿੰਗ ਜਿਹੜੀ ਉਹ ਪੰਤਾਲੀ ਮਿੰਟ ਤੱਕ ਚੱਲੀ ਤੇ ਤਿੰਨੇ ਲੀਡਰਾਂ ਨੇ ਆਪਸ ਦੇ ਵਿੱਚ ਗੱਲਬਾਤ ਕੀਤੀ ਆ। ਸੋ ਗੱਲਬਾਤ ਕੀ ਹੋਈ ਉਹ ਕਿਸੇ ਨੂੰ ਨਹੀਂ ਪਤਾ। ਹਾਲਾਂਕਿ ਟਰੰਪ ਨੇ ਸੰਕੇਤ ਦਿੱਤਾ ਸੀ ਕਿ ਅਸੀਂ ਟ੍ਰੇਡ ਨਾਲ ਸੰਬੰਧਿਤ ਜਿਹੜੀ ਉਹ ਗੱਲਬਾਤ ਕਰਾਂਗੇ, ਕਿਉਂਕਿ ਅਗਲੇ ਸਾਲ ਆ ਜੋ ਤਿੰਨਾਂ ਮੁਲਕਾਂ ਦੇ ਵਿੱਚ ਇੱਕ ਜਿਹੜਾ ਵਪਾਰ ਦੀ ਸੰਧੀ ਹੋਈ ਆ ਉਹਨੂੰ ਰਿਵਿਊ ਵੀ ਕਰਨਾ ਆ, ਜੋ ਲਗਾਤਾਰ ਇਹਨਾਂ ਮੁਲਕਾਂ ਦੇ ਵਿੱਚ ਚੱਲ ਰਹੀ ਸੀਗੀ, ਜਿਹਦੇ ਅੰਡਰ ਬਹੁਤ ਸਾਰੀਆਂ ਚੀਜ਼ਾਂ ਹਾਲੇ ਵੀ ਟੈਰਿਫ ਤੋਂ ਮੁਕਤ ਨੇ ਕੈਨੇਡਾ ਦੇ ਵਿੱਚ, ਮੈਕਸੀਕੋ ਦੇ ਵਿੱਚ ਵੀ। ਸੋ ਉਹ ਜਿਹੜੀ ਅਗਲੇ ਸਾਲ ਹਰ ਹਾਲ ਜਿਹੜੀ ਇਹਨਾਂ ਨੂੰ ਰਿਵਿਊ ਕਰਨੀ ਪੈਣੀ ਆ। ਸੋ ਇਸ ਨੂੰ ਲੈ ਕੇ ਹੁਣ ਟਰੰਪ ਹੀ ਕੁਝ ਨਜ਼ਰ ਆ ਰਹੇ ਨੇ, ਕਿਉਂਕਿ ਪਿਛਲੇ ਦਿਨੀ ਕੁਝ ਜਿਹੜੇ ਅਮਰੀਕਾ ਦੇ ਵਪਾਰੀ ਸੀਗੇ ਜਾਂ ਹੋਰ ਪ੍ਰੋਡਿਊਸਰ ਸੀਗੇ, ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਕਾਫੀ ਨੁਕਸਾਨ ਸਹਿ ਰਹੇ ਹਾਂ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕੈਨੇਡਾ ਤੇ ਮੈਕਸੀਕੋ ਤੋਂ ਸਾਨੂੰ ਚਾਹੀਦੀਆਂ ਨੇ ਉਹਨਾਂ ਤੱਕ ਸਾਡੀ ਜਿਹੜੀ ਪਹੁੰਚ ਉਹ ਨਹੀਂ ਹੋ ਰਹੀ ਇਹਨਾਂ ਟੈਰਿਫ ਦੇ ਕਰਕੇ। ਇਸ ਕਰਕੇ ਮੈਨੂੰ ਲੱਗਦਾ ਕਿ ਟਰੰਪ ਹੋਣਾਂ ਨੇ ਚੰਗਾ ਸੰਕੇਤ ਦੇ ਦਿੱਤਾ ਸੀਗਾ। ਹਾਲਾਂਕਿ ਜਦੋਂ ਉਹ ਗੁੱਸੇ ਹੋਏ ਸੀਗੇ ਕੈਨੇਡਾ ਨਾਲ, ਜਦੋਂ ਅੰਟਾਰੀਓ ਜਿਹੜੇ ਪ੍ਰੀਮੀਅਰ ਸੀਗੇ ਡਗ ਫੋਰਡ, ਉਹਨਾਂ ਦੀਆਂ ਐਡਸ ਤੋਂ ਜਿਹੜੇ ਗੁੱਸੇ ਹੋਏ ਸੀ ਉਹ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਮੈਂ ਤਾਂ ਹੁਣ ਛੇਤੀ ਕਿਤੇ ਮਾਰਕ ਕਾਰਨੀ ਨਾਲ ਗੱਲਬਾਤ ਕਰਨੀ ਨਹੀਂ, ਹੁਣ ਤਾਂ ਜਿਹੜਾ ਅਸੀਂ ਛੇਤੀ ਨਹੀਂ ਮਿਲਣਾ। ਸੋ ਹੁਣ ਇੱਕ ਚੰਗਾ ਸਬੱਬ ਬਣਿਆ, ਫੁੱਟਬਾਲ ਦੇ ਬਹਾਨੇ ਜਿਹੜਾ ਇਹ ਤਿੰਨੇ ਲੀਡਰ ਮਿਲੇ ਨੇ। ਸੋ ਦੇਖਦੇ ਹਾਂ ਹੁਣ ਇਸ ਤੋਂ ਅੱਗੇ ਕੀ ਨੈਗੋਸ਼ੀਏਸ਼ਨ ਚੱਲਦੀ ਹੈ। ਇਸ ਤੋਂ ਬਾਅਦ ਕੋਈ ਹਲੇ ਕੋਈ ਖੁੱਲ੍ਹ ਕੇ ਬਿਆਨ ਸਾਹਮਣੇ ਨਹੀਂ ਆਇਆ, ਕਿਸੇ ਵੀ ਲੀਡਰ ਨੇ ਕੋਈ ਬਿਆਨ ਦਿੱਤਾ ਕਿ ਆਉਣ ਵਾਲੇ ਸਮੇਂ 'ਚ ਕੋਈ ਨੈਗੋਸ਼ੀਏਸ਼ਨ ਹੋਵੇਗੀ ਜਾਂ ਨਹੀਂ, ਜਾਂ ਕਦੋਂ ਮੀਟਿੰਗ ਹੋਣਗੀਆਂ, ਜਾਂ ਕੈਨੇਡਾ ਨਾਲ ਜਿਹੜੀ ਗੱਲਬਾਤ ਰੁਕੀ ਹੋਈ ਹੈ ਵਪਾਰ ਨੂੰ ਲੈ ਕੇ ਉਹ ਕਦੋਂ ਜਿਹੜੀ ਚੱਲੇਗੀ, ਕਿਉਂਕਿ ਟੈਰਿਫ ਦਾ ਅਸਰ ਬਹੁਤ ਹੋ ਰਿਹਾ ਬੀ ਸੀ ਦੇ ਵਿੱਚ। ਜੇ ਅਸੀਂ ਮੈਂ ਪ੍ਰਿੰਸ ਜੋਰਜ ਦੀ ਗੱਲ ਕਰਾਂ ਤਾਂ ਉੱਥੇ ਨੇੜੇ ਨੇੜੇ ਪ੍ਰਿੰਸ ਜੋਰਜ, ਉਹਦੇ ਸਣੇ ਹੂਸਟਨ ਅਤੇ ਵੈਂਡਰੂਫ ਦੀਆਂ ਜਿਹੜੀਆਂ ਕੁਝ ਮਿੱਲਾਂ ਨੇ ਉਹ ਟੈਂਪਰੇਰੀ ਜਿਹੜੀ ਉਹ ਬੰਦ ਕੀਤੀਆਂ ਗਈਆਂ ਨੇ, ਜਿਸ ਕਰਕੇ ਤਕਰੀਬਨ ਤਿੰਨ ਸੌ ਚਾਰ ਸੌ ਕੰਮ ਜਿਹੜੇ ਉਹ ਲੇ ਆਫ ਕੀਤੇ ਗਏ ਨੇ ਕੁਝ ਹਫ਼ਤਿਆਂ ਲਈ। ਤੇ ਇਸ ਤੋਂ ਇਲਾਵਾ ਵੈਨਕੂਵਰ ਆਈਲੈਂਡ ਦੇ ਉੱਤੇ ਵੀ ਇੱਕ ਜਿਹੜੀ ਮਿੱਲ ਹੈ ਉਹਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ, ਜਿਸ ਨੂੰ ਲੈ ਕੇ ਚਾਰ ਪੰਜ ਸੌ ਕੰਮ ਆ ਜਿਹੜਾ ਆ ਉੱਥੇ ਵੀ ਲੇ ਆਫ ਹੋ ਸਕਦਾ। ਸੋ ਅਸਰ ਬਹੁਤ ਜ਼ਿਆਦਾ ਹੋਇਆ ਜੀ ਟੈਰਿਫ ਦਾ। ਸੋ ਦੇਖਦੇ ਹਾਂ ਇਹ ਹੁਣ ਇਹ ਮੀਟਿੰਗ ਤੋਂ ਬਾਅਦ ਅੱਗੇ ਹੋਰ ਕੀ ਚੱਲਦਾ ਆ, ਪਰ ਅਸੀਂ ਕਹਿ ਸਕਦੇ ਹਾਂ ਕਿ ਇੱਕ ਚੰਗਾ ਸੰਕੇਤ ਜ਼ਰੂਰ ਮਿਲਿਆ।
ਜੀ ਬਿਲਕੁਲ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮਨਦੀਪ ਜੀ, ਨਸ਼ੇ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਸਫਲਤਾ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਹੱਥ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਵੱਡੀ ਮਾਤਰਾ ਦੇ ਵਿੱਚ ਓਪੀਅਮ ਜਿਹੜੀ ਸੀ ਉਹ ਬਰਾਮਦ ਕੀਤੀ ਗਈ। ਕਿਹੜੀ ਥਾਂ ਤੋਂ ਇਹ ਬਰਾਮਦਗੀ ਹੋਈ ਹੈ ਤੇ ਇਹ ਕਦੋਂ ਦਾ ਮਾਮਲਾ ਦੱਸਿਆ ਜਾ ਰਿਹਾ ਹੈ?
ਬਿਲਕੁਲ ਜੀ, ਇਹ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਅੱਜ ਇੱਕ ਹੋਰ ਜਿਹੜੀ ਉਹ ਖਬਰ ਜਾਰੀ ਕੀਤੀ ਆ, ਇੱਕ ਵੀਡੀਓ ਟਵੀਟ ਕੀਤੀ ਉਹਨਾਂ ਨੇ ਇੰਦਰਪ੍ਰੀਤ ਜੀ, ਜਿਹਦੇ ਵਿੱਚ ਦਿਖਾਇਆ ਜਾ ਰਿਹਾ ਕਿ ਇੱਕ ਮਸ਼ੀਨ ਨੂੰ ਕੱਟਿਆ ਜਾ ਰਿਹਾ ਤੇ ਉਸ ਦੇ ਵਿੱਚੋਂ ਜਿਹੜੇ ਕੁਝ ਪੈਕਟ ਕੱਢੇ ਜਾ ਰਹੇ ਨੇ। So Canada border service agency ਦੱਸਿਆ ਕਿ ਦੋ ਸੌ ਕਿਲੋ ਦੋ ਸੌ ਨੌ ਕਿਲੋ ਜਿਹੜੀ ਓਪੀਅਮ ਆ, ਅਫੀਮ ਆ, ਉਹ ਬਰਾਮਦ ਕੀਤੀ ਗਈ ਆ। ਇਹ ਇੱਕ ਕੰਟੇਨਰ ਆਇਆ ਸੀ ਜੀ ਵੈਨਕੂਵਰ ਪੋਰਟ ਤੇ, ਜੋ ਦੱਸਿਆ ਜਾ ਰਿਹਾ ਕਿ ਯੂ ਏ ਈ ਤੋਂ ਜਾਂ ਅਸੀਂ ਦੁਬਈ ਕਹਿ ਲਈਏ ਉੱਥੋਂ ਇਹ ਆਇਆ ਦੱਸਿਆ ਜਾ ਰਿਹਾ ਓਰੀਜਨਲੀ।
ਤੇ ਆਇਆ ਸੀ ਇਹ ਬਰਨਬੀ। ਸੋ ਇੱਕ ਗਿਆਰਾਂ ਹਜ਼ਾਰ ਕਿਲੋ ਗ੍ਰਾਮ ਜਿਹੜੀ ਇਹ ਮਸ਼ੀਨ ਸੀਗੀ, ਇੱਕ ਮਸ਼ੀਨਰੀ, ਇਹਦੇ ਵਿੱਚ ਕਿਸੇ ਤਰੀਕੇ ਨਾਲ ਜਿਹੜੀ ਇਹ ਓਪੀਅਮ ਜਿਹੜੀ ਉਹ ਫਿੱਟ ਕੀਤੀ ਗਈ ਸੀ। ਅੰਦਰ ਇਹਨੂੰ ਬੰਦ ਕਰਕੇ ਬਾਹਰੋਂ ਪੂਰੇ ਤਰੀਕੇ ਨਾਲ ਵੈਲਡ ਕਰਕੇ ਇੱਕ ਮਸ਼ੀਨ ਦੇ ਵਿੱਚ ਇਹ ਅਫੀਮ ਜਿਹੜੀ ਪਾ ਕੇ ਉਹ ਭੇਜੀ ਗਈ ਸੀਗੀ। ਸੋ ਪੁਲਿਸ ਤੋਂ ਦਿਖਾਇਆ ਜਾ ਰਿਹਾ ਕੈਨੇਡਾ ਬਾਰਡਰ ਸਰਵਿਸ ਏਜੰਸੀ ਵੱਲੋਂ ਵੀ ਕਿਸ ਤਰੀਕੇ ਨਾਲ ਜਿਹੜੇ ਉਹ ਇਸ ਨੂੰ ਕੱਟ ਕੇ ਇਸ ਮਸ਼ੀਨ ਦੇ ਵਿੱਚੋਂ ਜਿਹੜੀ ਇਹ ਅਫੀਮ ਬਰਾਮਦ ਕਰ ਰਹੇ ਆ। ਸੋ ਹਾਲਾਂਕਿ ਇਸ ਸੰਬੰਧੀ ਇਹਦੇ ਵਿੱਚ ਕੌਣ ਚਾਰਜ ਕੀਤਾ ਗਿਆ, ਕਿੱਥੋਂ ਆਈ ਸੀ ਜਾਂ ਕਿਹੜੇ ਬੰਦੇ ਸ਼ਾਮਲ ਸੀ, ਕੋਈ ਜਾਣਕਾਰੀ ਇਸ ਤਰੀਕੇ ਦੀ ਸਾਂਝੀ ਨਹੀਂ ਕੀਤੀ ਗਈ ਆ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਇੰਦਰਪ੍ਰੀਤ ਜੀ ਜੋ ਮੇਰੇ ਲਈ ਕਿ ਇਹ ਜਿਹੜੀ ਅਫੀਮ ਆ ਇਹ ਛੱਬੀ ਮਾਰਚ ਨੂੰ ਜਿਹੜੀ ਉਹ ਦੋ ਹਜ਼ਾਰ ਪੱਚੀ ਨੂੰ ਬਰਾਮਦ ਕੀਤੀ ਗਈ ਸੀ। ਸੋ ਤੀਜੇ ਮਹੀਨੇ ਦੀ ਗੱਲ ਆ ਤੇ ਹੁਣ ਬਾਰ੍ਹਵੇਂ ਮਹੀਨੇ ਜਾ ਕੇ ਅੱਜ ਇਹ ਟਵੀਟ ਕੀਤੀ ਜਾ ਰਹੀ ਆ। ਸੋ ਇਹ ਵੀ ਇੱਕ ਹੈਰਾਨੀ ਵਾਲੀ ਗੱਲ ਹੈ ਵੀ ਇੰਨਾ ਸਮਾਂ ਇਹ ਗੱਲ ਬਾਹਰ ਕਿਉਂ ਨਹੀਂ ਕੱਢੀ ਗਈ ਕੈਨੇਡਾ ਬਾਰਡਰ ਸਰਵਿਸ ਏਜੰਸੀ ਵੱਲੋਂ, ਵੀ ਹੁਣ ਕਿਉਂ ਇਹ ਰਿਪੋਰਟ ਜਿਹੜੀ ਉਹ ਜਾਂ ਖਬਰ ਜਿਹੜੀ ਉਹ ਜਾਰੀ ਕੀਤੀ ਗਈ ਆ। ਪਰ ਫਿਰ ਵੀ ਅਸੀਂ ਕਹਿ ਸਕਦੇ ਹਾਂ ਇੱਕ ਵੱਡੀ ਬਰਾਮਦਗੀ ਜਿਹੜੀ ਕੀਤੀ ਗਈ ਆ, ਦੋ ਸੌ ਨੌ ਕਿਲੋ ਓਪੀਅਮ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਤੇ ਹੁਣ ਇੰਦਰਪ੍ਰੀਤ ਜੀ ਆਪਾਂ ਆਉਂਦੇ ਇੱਕ ਵਾਰੀ ਫੇਰ ਅਮਰੀਕਾ ਦੇ ਵਿੱਚ, ਸਭ ਦੀਆਂ ਨਜ਼ਰਾਂ ਇਸ ਵਕਤ ਅਮਰੀਕਾ ਤੇ ਨੇ ਤੇ ਉਸ ਤੋਂ ਵੀ ਵੱਧ ਨਜ਼ਰਾਂ ਜਿਹੜੀਆਂ ਉਹ ਟਰੰਪ ਸਾਹਿਬ ਤੇ ਹੁੰਦੀਆਂ ਨੇ, ਉਹਨਾਂ ਦੀ ਰਾਜਨੀਤੀ ਉੱਤੇ ਹੁੰਦੀਆਂ ਨੇ ਤੇ ਉਹਨੂੰ ਲੈ ਕੇ ਅਕਸਰ ਜਿਹੜੇ ਸਰਵੇ ਹੁੰਦੇ ਰਹਿੰਦੇ ਨੇ। ਪਿਛਲੇ ਸਮੇਂ ਅਸੀਂ ਦੇਖਿਆ ਜਦੋਂ ਨਿਊਯਾਰਕ ਦੇ ਮੇਅਰ ਦੀਆਂ ਵੋਟਾਂ ਸੀਗੀਆਂ, ਚਾਹੇ ਕੁਝ ਜਿਹੜੇ ਗਵਰਨਰ ਜਿਹੜੇ ਸੀ ਉਹ ਵੀ ਉਹਨਾਂ ਦੀ ਪਾਰਟੀ ਦੇ ਹਾਰੇ, ਉਹਨੂੰ ਲੈ ਕੇ ਚਰਚਾ ਜਿਹੜੀ ਚੱਲ ਰਹੀ ਸੀਗੀ ਵੀ ਉਹਨਾਂ ਦੇ ਇਸ ਵਕਤ ਜ਼ਮੀਨੀ ਹਾਲਾਤ ਕਿਹੋ ਜਿਹੇ ਨੇ, ਉਹਨਾਂ ਦੀ ਪੋਲਿਟਿਕਸ ਤੇ ਉਹਨਾਂ ਨੂੰ ਸਪੋਰਟ ਕਿੰਨੀ ਕੁ ਆ। ਸੋ ਇਹ ਸਰਵੇ ਵੀ ਇਸੇ ਕਰਕੇ ਕੀਤੇ ਜਾਂਦੇ ਨੇ ਕਿਉਂਕਿ ਜਿਹੜੇ ਉਹ ਵਾਅਦੇ ਕਰਕੇ ਆਏ ਸੀ ਉਹਨਾਂ ਵਿੱਚੋਂ ਸਿਰਫ ਤੇ ਸਿਰਫ ਉਹਨਾਂ ਨੇ ਜੋ ਇਸ ਵਕਤ immigration ਤੇ ਜ਼ਿਆਦਾ ਜ਼ੋਰ ਦਿੱਤਾ ਹੋਇਆ, ਬਾਕੀ ਵਾਅਦਿਆਂ ਦਾ ਕੀ ਹਾਲ ਆ ਤੇ ਲੋਕ ਇਸ ਸਰਵੇ ਦੇ ਵਿੱਚ ਕੀ ਕਹਿ ਰਹੇ ਨੇ।
ਜੀ ਬਿਲਕੁਲ ਮਨਦੀਪ ਜੀ, ਅਫੋਰਡੇਬਿਲਟੀ ਕ੍ਰਾਈਸਿਸ ਨੂੰ ਲੈ ਕੇ ਇਹ ਸਰਵੇ ਸਾਹਮਣੇ ਆਇਆ, ਜਿੱਥੇ ਡੋਨਲਡ ਟਰੰਪ ਦੇ ਬਾਰੇ ਲੋਕਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ। ਸੋ ਬਹੁਤ ਸਾਰੇ ਜਿਹੜੇ ਲੋਕ ਇਸ ਵੇਲੇ ਖੁਸ਼ ਦਿਖਾਈ ਨਹੀਂ ਦੇ ਰਹੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਸ ਵੇਲੇ ਬਹੁਤੀਆਂ ਚੀਜ਼ਾਂ ਜਿਹੜੀਆਂ ਨੇ ਅਮਰੀਕਾ ਦੇ ਵਿੱਚ ਪਹੁੰਚ ਤੋਂ ਬਾਹਰ ਹੋ ਗਈਆਂ ਨੇ। ਆਮ ਲੋਕਾਂ ਦੇ ਵਾਸਤੇ ਜਿਹੜੀ ਰੋਜ਼ਮਰਾ ਦੀਆਂ ਚੀਜ਼ਾਂ ਉਹਨਾਂ ਨੂੰ ਲੈਣਾ ਵੀ ਕਾਫੀ ਜ਼ਿਆਦਾ ਇਸ ਵੇਲੇ ਔਖਾ ਜਾਪਦਾ ਹੋਇਆ ਦਿਖਾਈ ਦੇ ਰਿਹਾ ਹੈ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਅੱਧੇ ਤੋਂ ਵੱਧ ਲੋਕ ਜਿਹੜੇ ਨੇ ਉਹ ਇਸ ਵੇਲੇ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਬਹੁਤੇ ਇਸ ਸਰਵੇ ਦੇ ਮੁਤਾਬਕ ਨਜ਼ਰ ਨਹੀਂ ਆਏ, ਕਿਉਂਕਿ ਛਿਆਲੀ ਫੀਸਦੀ ਲੋਕਾਂ ਵੱਲੋਂ ਕਿਹਾ ਗਿਆ ਵੀ ਇਸ ਵੇਲੇ ਚੀਜ਼ਾਂ ਮਹਿੰਗੀਆਂ ਹੋ ਗਈਆਂ, ਰਹਿਣਾ ਸਹਿਣਾ ਕਾਫੀ ਜ਼ਿਆਦਾ ਮਹਿੰਗਾ ਹੋ ਚੁੱਕਿਆ ਹੈ ਤੇ ਉਹ ਕਹਿੰਦੇ ਵੀ ਇਹ ਪਹਿਲਾਂ ਦੇ ਨਾਲੋਂ ਕਾਫੀ ਬਦਤਰ ਹੈ। ਇਹ ਛਿਆਲੀ ਫੀਸਦੀ ਜਿਹੜੇ ਲੋਕ ਨੇ ਉਹਨਾਂ ਦਾ ਮੰਨਣਾ ਹੈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਸੀ ਇਹ ਗਿਣਤੀ ਸੈਂਤੀ ਫੀਸਦੀ ਦੇ ਕਰੀਬ ਸਾਂਝੀ ਕੀਤੀ ਗਈ ਸੀ, ਪਰ ਹੁਣ ਇਸ ਦੇ ਵਿੱਚ ਇੱਕ ਵੱਡਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਮਨਦੀਪ ਜੀ, ਦੂਜੇ ਪਾਸੇ ਸਰਕਾਰ ਵੱਲੋਂ ਜ਼ਰੂਰ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਪਹਿਲਾਂ ਦੇ ਮੁਕਾਬਲੇ ਨੌਕਰੀਆਂ ਵੱਧ ਹੋਈਆਂ ਨੇ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਬਦਲਾਵ ਜਿਹੜਾ ਹੈ ਸਰਕਾਰ ਵੱਲੋਂ ਕੀਤਾ ਗਿਆ, ਪਰ ਜਦੋਂ ਸਰਵੇ ਸਾਹਮਣੇ ਆਉਂਦੇ ਨੇ ਤੇ ਉਸ ਦੇ ਵਿੱਚ ਚੀਜ਼ਾਂ ਇਸ ਤੋਂ ਉਲਟ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਸੋ ਮਨਦੀਪ ਜੀ, ਇਸ ਦੇ ਵਿੱਚ ਜਿਹੜੀ ਪਹਿਲਾਂ ਦੇ ਮੁਕਾਬਲੇ ਚੀਜ਼ਾਂ ਜਿਹੜੀਆਂ ਖਰਾਬ ਹੋਣ ਦੇ ਬਾਰੇ ਬਹੁਤੇ ਲੋਕਾਂ ਵੱਲੋਂ ਆਪਣਾ ਪੱਖ ਜਿਹੜਾ ਰੱਖਿਆ ਗਿਆ ਹੈ, ਅਫੋਰਡੇਬਿਲਟੀ ਦਾ ਜਿਹੜਾ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ। ਜਿਵੇਂ ਅਸੀਂ ਦੇਖਿਆ ਵੀ immigration ਦੇ ਉੱਪਰ ਇਸ ਵੇਲੇ ਸਭ ਤੋਂ ਵੱਧ ਜ਼ੋਰ ਜਿਹੜਾ ਹੈ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ, ਪਰ ਜਿਹੜੇ ਬਾਕੀ ਵਾਅਦੇ ਸੀ ਉਹਨਾਂ ਦੇ ਵੱਲ ਸ਼ਾਇਦ ਅਜੇ ਉਹਨਾਂ ਦਾ ਇੰਨਾ ਬਹੁਤਾ ਧਿਆਨ ਨਹੀਂ ਜਾ ਰਿਹਾ। ਸੋ ਜਿਵੇਂ ਕਿ ਉਹਨਾਂ ਵੱਲੋਂ ਟੈਕਸ ਦੇ ਵਿੱਚ ਕਟੌਤੀ ਕਰਨ ਦੀ ਵੀ ਗੱਲ ਕੀਤੀ ਗਈ ਸੀ, ਗੈਸ ਪ੍ਰਾਈਸ ਜਿਹੜੇ ਨੇ ਉਹਨਾਂ ਨੂੰ ਘੱਟ ਕਰਨ ਦੇ ਬਾਰੇ ਵੀ ਕਿਹਾ ਗਿਆ ਸੀ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਉਸ ਦੇ ਵਿੱਚ ਬਹੁਤੇ ਬਦਲਾਵ ਇਸ ਵੇਲੇ ਦੇਖਣ ਨੂੰ ਜਿਹੜੇ ਨੇ ਉਹ ਨਹੀਂ ਮਿਲਦੇ। ਉਸਦੇ ਜਿਹੜੇ ਨਤੀਜੇ ਨੇ ਉਹ ਇਸ ਤਰ੍ਹਾਂ ਦੇ ਪੋਲ ਜ਼ਰੂਰ ਸਾਂਝੇ ਕਰ ਦਿੱਤੇ ਕਰ ਦਿੰਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਪੋਲ ਸਾਹਮਣੇ ਆਏ ਉਸ ਦੇ ਵਿੱਚ ਬਹੁਤੇ ਲੋਕਾਂ ਵੱਲੋਂ ਜਿਹੜਾ ਸੀ ਉਹ ਕੁਝ ਮੁੱਦਿਆਂ ਨੂੰ ਲੈ ਕੇ ਆਪਣਾ ਜਿਹੜਾ ਟਰੰਪ ਪ੍ਰਸ਼ਾਸਨ ਦੇ ਹੱਕ ਦੇ ਵਿੱਚ ਪੱਖ ਨਹੀਂ ਰੱਖਿਆ ਗਿਆ ਸੀ। ਸੋ ਜਿੱਥੇ ਜਿਹੜਾ ਹੈ ਬਹੁਤ ਸਾਰੀਆਂ ਹੋਰ ਵੀ ਜਿਹੜੀਆਂ ਚੀਜ਼ਾਂ ਇਸ ਦੇ ਵਿੱਚ ਜਿਹੜੀਆਂ ਸੀ ਸਰਵੇ ਦੇ ਵਿੱਚ ਵਿਚਾਰੀਆਂ ਗਈਆਂ, ਜਿਸ ਦੇ ਵਿੱਚ ਲੋਕਾਂ ਵੱਲੋਂ ਆਪਣੇ ਪੱਖ ਰੱਖੇ ਗਏ ਨੇ। ਸੋ ਕੁੱਲ ਮਿਲਾ ਕੇ ਕਹਿ ਸਕਦੇ ਆ ਕਿ ਜ਼ਿਆਦਾਤਰ ਲੋਕਾਂ ਦਾ ਇਹ ਮੰਨਣਾ ਹੈ ਕਿ ਇਸ ਵੇਲੇ ਜਿਹੜੇ ਨੇ ਅਫੋਰਡੇਬਿਲਟੀ ਕ੍ਰਾਈਸਿਸ ਚੱਲ ਰਹੇ ਨੇ, ਬਹੁਤੀਆਂ ਚੀਜ਼ਾਂ ਇਸ ਵੇਲੇ ਪਹੁੰਚ ਤੋਂ ਜਿਹੜੀਆਂ ਬਾਹਰ ਹੋ ਰਹੀਆਂ ਨੇ।
ਜੀ ਜੀ ਬਿਲਕੁਲ, ਇਸ ਵਕਤ ਜਿਹੜੀ ਮਹਿੰਗਾਈ ਦਰ ਹੈ ਉਹ ਲਗਾਤਾਰ ਵੱਧ ਰਹੀ ਹੈ, ਜਿਹਨੂੰ ਲੈ ਕੇ ਅਕਸਰ ਚਰਚਾ ਅਮਰੀਕਾ ਦੇ ਵਿੱਚ ਚੱਲ ਰਹੀ ਹੈ ਔਰ ਖਾਸ ਤੌਰ ਤੇ ਟੈਰਿਫ ਜਿਹੜੇ ਨੇ, ਟੈਰਿਫ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਕਿ ਟੈਰਿਫ ਕਰਕੇ ਜਿਹੜੇ ਖਾਸ ਤੌਰ ਤੇ ਅਮਰੀਕਾ ਵਾਲੇ ਹੀ ਪਨਿਸ਼ ਹੋ ਰਹੇ ਨੇ। ਸੋ ਦੇਖਦੇ ਹਾਂ ਇਸ ਨੂੰ ਲੈ ਕੇ ਟਰੰਪ ਸਾਹਿਬ ਦੀ ਸਿਆਸਤ ਕਿੰਨੀ ਕੁ ਬਦਲਦੀ ਆ, ਪਰ ਹਾਲੇ ਕੋਈ ਬਾਹਲਾ ਫਰਕ ਨਜ਼ਰ ਨਹੀਂ ਆ ਰਿਹਾ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਸ਼ੋਅ ਦੇ ਰਾਹੀਂ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।